ਆਧਾਰ ਕਾਰਡ ਸੰਬੰਧੀ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਹੈ। ਤਾਂ ਹੁਣ ਤੁਹਾਡਾ ਆਧਾਰ ਕਾਰਡ ਬਦਲਿਆ ਜਾਵੇਗਾ, ਯਾਨੀ ਕਿ ਆਧਾਰ ਕਾਰਡ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਕੀਤੇ ਜਾਣਗੇ। ਤਾਂ ਭਾਰਤੀ ਵਿਲੱਖਣ ਪਹਿਚਾਣ ਅਥਾਰਟੀ ਆਧਾਰ ਕਾਰਡ ਦੇ ਡਿਜ਼ਾਈਨ ਅਤੇ ਵਿਸ਼ੇਸ਼ਤਾਵਾਂ ਦੇ ਵਿੱਚ ਵੱਡਾ ਬਦਲਾਅ ਕਰ ਰਹੀ ਹੈ। ਤਾਂ ਨਵੇਂ ਆਧਾਰ ਕਾਰਡ ਦੇ ਵਿੱਚ ਸੁਰੱਖਿਆ ਵਿਸ਼ੇਸ਼ਤਾਵਾਂ ਜੋੜੀਆਂ ਜਾਣਗੀਆਂ, ਜਿਸ ਤੋਂ ਬਾਅਦ ਆਧਾਰ ਕਾਰਡ ਦੇ ਨਾਲ ਛੇੜਛਾੜ ਕਰਨਾ ਲਗਭਗ ਅਸੰਭਵ ਹੋ ਜਾਵੇਗਾ। ਉੱਥੇ ਹੀ ਆਧਾਰ ਕਾਰਡ ਦੇ ਵਿੱਚ ਸਭ ਤੋਂ ਮਹੱਤਵਪੂਰਨ ਜਾਣਕਾਰੀ ਦੇ ਦੋ ਟੁਕੜੇ ਨਵੇਂ ਕਾਰਡ ਉੱਤੇ ਸਪਸ਼ਟ ਤੌਰ ਉੱਤੇ ਦਿਖਾਈ ਨਹੀਂ ਦੇਣਗੇ। ਤਾਂ ਵੱਖ-ਵੱਖ ਮੀਡੀਆ ਰਿਪੋਰਟਾਂ ਅਤੇ ਭਾਰਤੀ ਵਿਲੱਖਣ ਪਹਿਚਾਣ ਅਥਾਰਟੀ ਦੇ ਨਵੇਂ ਸੁਰੱਖਿਆ ਪ੍ਰੋਟੋਕੋਲ ਦੇ ਅਨੁਸਾਰ ਨਵੇਂ ਮਾਸਕਡ ਅਤੇ ਸੁਰੱਖਿਆ ਆਧਾਰ ਕਾਰਡ ਦੇ ਵਿੱਚ ਦੋ ਵੱਡੇ ਬਦਲਾਅ ਹੋ ਸਕਦੇ ਨੇ। ਤਾਂ ਆਧਾਰ ਕਾਰਡ ਦੇ ਵਿੱਚ ਹੁਣ ਪੂਰਾ ਆਧਾਰ ਨੰਬਰ ਦਿਖਾਈ ਨਹੀਂ ਦੇਵੇਗਾ, ਯਾਨੀ ਕਿ ਆਧਾਰ ਕਾਰਡ ਦੇ ਵਿੱਚ ਜੋ ਨੰਬਰ ਹੁੰਦਾ ਹੈ ਉਹ ਹੁਣ ਦਿਖਾਈ ਨਹੀਂ ਦੇਵੇਗਾ, ਯਾਨੀ ਕਿ ਤੁਹਾਡਾ ਪੂਰਾ ਬਾਰਾਂ ਅੰਕਾਂ ਵਾਲਾ ਆਧਾਰ ਨੰਬਰ ਹੁਣ ਕਾਰਡ ਦੇ ਉੱਤੇ ਦਿਖਾਈ ਨਹੀਂ ਦੇਵੇਗਾ, ਜਦੋਂ ਕਿ ਸਿਰਫ ਆਖਰੀ ਚਾਰ ਅੰਕ ਹੀ ਤੁਹਾਨੂੰ ਦਿਖਾਈ ਦੇਣਗੇ। ਤਾਂ ਇਸ ਨੂੰ ਮਾਸਕਡ ਆਧਾਰ ਸਿਸਟਮ ਕਿਹਾ ਜਾਂਦਾ ਹੈ, ਜੋ ਕਿ ਇਸ ਸਮੇਂ ਆਨਲਾਈਨ ਡਾਊਨਲੋਡ ਕਰਨ ਦੇ ਲਈ ਉਪਲਬਧ ਹੈ। ਤਾਂ ਇਸ ਨੂੰ ਹੁਣ ਭੌਤਿਕ ਕਾਰਡ ਉੱਤੇ ਵੀ ਲਾਜ਼ਮੀ ਬਣਾਇਆ ਜਾ ਸਕਦਾ ਹੈ। ਉੱਥੇ ਹੀ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਨਵੇਂ ਆਧਾਰ ਕਾਰਡ ਦੇ ਵਿੱਚ ਪਿਤਾ ਜਾਂ ਫਿਰ ਪਤੀ ਦਾ ਨਾਮ ਵੀ ਹਟਾਇਆ ਜਾ ਸਕਦਾ ਹੈ। ਦੱਸ ਦਈਏ ਕਿ ਪਹਿਲਾਂ ਕਾਰਡ ਦੇ ਵਿੱਚ ਪਿਤਾ ਦਾ ਨਾਮ ਜਾਂ ਪਤੀ ਦਾ ਨਾਮ ਦੇ ਲਈ ਇੱਕ ਕਾਲਮ ਹੁੰਦਾ ਸੀ, ਹੁਣ ਇਸ ਨੂੰ ਸਿਰਫ ਪਤੇ ਦੇ ਨਾਲ ਬਦਲਿਆ ਜਾਵੇਗਾ। ਤਾਂ ਜੇਕਰ ਜ਼ਰੂਰੀ ਹੋਵੇ ਤਾਂ ਜਾਣਕਾਰੀ ਕੇਅਰ ਆਫ ਵਜੋਂ ਪ੍ਰਦਾਨ ਕੀਤੀ ਜਾਵੇਗੀ। ਇਹ ਤੁਹਾਡੀ ਨਿੱਜੀ ਜਾਣਕਾਰੀ ਦੀ ਜਨਤਕ ਦਿੱਖ ਨੂੰ ਵੀ ਘਟਾ ਦੇਵੇਗਾ। ਤਾਂ ਨਵਾਂ ਸਮਾਰਟ ਆਧਾਰ ਕਾਰਡ ਨਾ ਸਿਰਫ ਜਾਣਕਾਰੀ ਨੂੰ ਅਪਡੇਟ ਕਰੇਗਾ, ਸਗੋਂ ਇਹ ਤਕਨੀਕੀ ਤੌਰ ਉੱਤੇ ਵੀ ਵਧੇਰੇ ਸੁਰੱਖਿਅਤ ਹੋਵੇਗਾ। ਇਸ ਦੇ ਵਿੱਚ ਪਹਿਲਾਂ ਨਾਲੋਂ ਵੱਡਾ ਅਤੇ ਵਧੇਰੇ ਸੁਰੱਖਿਅਤ ਕਿਊ ਆਰ ਕੋਡ ਹੋਵੇਗਾ। ਇਸ ਦੇ ਵਿੱਚ ਤੁਹਾਡੀ ਫੋਟੋ ਅਤੇ ਜ਼ਰੂਰੀ ਜਨਸੰਖਿਆ ਜਾਣਕਾਰੀ ਇਨਕ੍ਰਿਪਟਡ ਰੂਪ ਦੇ ਵਿੱਚ ਹੋਵੇਗੀ। ਉੱਥੇ ਹੀ ਕਾਰਡ ਦੇ ਵਿੱਚ ਇੱਕ ਵਿਸ਼ੇਸ਼ ਹੈਲੋਗ੍ਰਾਮ ਅਤੇ ਮਾਈਕਰੋ ਟੈਕਸਟ, ਯਾਨੀ ਕਿ ਬਹੁਤ ਛੋਟੇ ਅੱਖਰ ਹੋਣਗੇ, ਜਿਨ੍ਹਾਂ ਦੀ ਨਕਲ ਕਰਨਾ ਮੁਸ਼ਕਲ ਹੋਵੇਗਾ। ਇਸ ਦੇ ਨਾਲ ਅਸਲੀ ਅਤੇ ਨਕਲੀ ਕਾਰਡਾਂ ਦੀ ਪਹਿਚਾਣ ਕਰਨਾ ਵੀ ਆਸਾਨ ਹੋ ਜਾਵੇਗਾ। ਨਵੇਂ ਆਧਾਰ ਕਾਰਡ ਦੇ ਵਿੱਚ ਇੱਕ ਲੋਗੋ ਹੋਵੇਗਾ, ਜੋ ਕਿ ਸਿਰਫ ਰੋਸ਼ਨੀ ਦੇ ਵਿੱਚ ਹੀ ਦਿਖਾਈ ਦੇਵੇਗਾ। ਇਹ ਇੱਕ ਵਾਧੂ ਸੁਰੱਖਿਆ ਪਰਤ ਵਜੋਂ ਵੀ ਕੰਮ ਕਰੇਗਾ। ਉੱਥੇ ਹੀ ਤੁਹਾਡਾ ਪੁਰਾਣਾ ਆਧਾਰ ਕਾਰਡ ਵੀ ਪੂਰੀ ਤਰ੍ਹਾਂ ਵੈਧ ਰਹੇਗਾ। ਜੇਕਰ ਤੁਸੀਂ ਵਧੇਰੇ ਸੁਰੱਖਿਅਤ ਅਤੇ ਅਪਡੇਟ ਕੀਤਾ ਕਾਰਡ ਚਾਹੁੰਦੇ ਹੋ, ਤਾਂ ਤੁਸੀਂ U I D A I ਦੀ ਅਧਿਕਾਰਤ ਵੈਬਸਾਈਟ ਤੋਂ ਇੱਕ ਨਵਾਂ P V C Aadhaar card order ਕਰ ਸਕਦੇ ਹੋ। ਇਸ ਦੇ ਵਿੱਚ ਸਾਰੀਆਂ ਨਵੀਆਂ ਸੁਰੱਖਿਆਵਾਂ ਨੇ ਜਿਹੜੀਆਂ ਵਿਸ਼ੇਸ਼ਤਾਵਾਂ ਸ਼ਾਮਲ ਹੋਣਗੀਆਂ। ਇਹ ਫੈਸਲਾ ਤਾਂ ਲਿਆ ਗਿਆ ਕਿਉਂਕਿ ਹਾਲ ਹੀ ਦੇ ਵਿੱਚ ਆਧਾਰ ਕਾਰਡ ਧੋਖਾਧੜੀ ਅਤੇ ਪਹਿਚਾਣ ਚੋਰੀ ਦੇ ਮਾਮਲੇ ਵੱਧ ਰਹੇ ਸਨ। ਲੋਕ ਅਕਸਰ ਆਧਾਰ ਕਾਰਡਾਂ ਦੀਆਂ ਫੋਟੋ ਕਾਪੀਆਂ ਜਾਂ ਫੋਟੋਆਂ ਦੀਆਂ ਦੁਰਵਰਤੋਂ ਕਰਦੇ ਨੇ। ਪੂਰਾ ਆਧਾਰ ਨੰਬਰ ਜਨਤਕ ਕਰਨ ਦੇ ਨਾਲ ਖਤਰਾ ਵੀ ਵੱਧ ਜਾਂਦਾ ਹੈ। ਤਾਂ ਹੁਣ ਰਿਸ਼ਤੇਦਾਰਾਂ ਦੇ ਪੂਰੇ ਨੰਬਰ ਅਤੇ ਵੇਰਵਿਆਂ ਦਾ ਖੁਲਾਸਾ ਨਾ ਕਰਕੇ ਤੁਹਾਡੀ ਨਿੱਜੀ ਜਾਣਕਾਰੀ ਵਧੇਰੇ ਸੁਰੱਖਿਅਤ ਹੋਵੇਗੀ। ਤਾਂ ਬਹੁਤ ਜਲਦ ਤੁਹਾਨੂੰ ਨਵਾਂ ਆਧਾਰ ਕਾਰਡ ਦਿਖਾਈ ਦੇਵੇਗਾ, ਜਿਸ ਦੇ ਵਿੱਚ ਹੁਣ ਸਾਰੇ ਨੰਬਰ ਨਹੀਂ ਹੋਣਗੇ, ਬਲਕਿ ਆਖਰੀ ਦੇ ਚਾਰ ਨੰਬਰ ਹੀ ਤੁਹਾਨੂੰ ਦਿਖਾਈ ਦੇਣਗੇ।